ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਖੰਡ ਦੇ ਸ਼ਕਰ ਪਾਰੇ ਬਣਾਵਾਂਗੇ। ਉਹਦੇ ਆਪਾਂ ਗੁੜ ਦੇ ਬਣਾਏ ਸੀਗੇ। ਆਹ ਕੌਲੀ ਮੈਦੇ ਦੀ ਹੈਗੀ ਤੇ ਆਪਾਂ ਇਹ ਚ ਪਾ ਲਾਂਗੇ ਇਹਨੂੰ ਡੋਂਗੇ ਚ। ਆਪਾਂ ਹੁਣ ਦੇਸੀ ਘਿਓ ਪਾਵਾਂਗੇ। 1.5 ਚਮਚਾ ਘਿਓ ਦਾ ਪਾਇਆ। ਜੇ ਲੋੜ ਪਈ ਤਾਂ ਆਪਾਂ ਫੇਰ ਥੋੜਾ ਲੱਗਿਆ ਤਾਂ ਹੋਰ ਪਾ ਲਾਂਗੇ। ਚਲੋ ਚੰਗੀ ਤਰ੍ਹਾਂ ਮਿਲਾ ਲਾਂਗੇ ਇਹਨੂੰ ਆਪਾਂ। ਇਸ ਤਰ੍ਹਾਂ ਬਣ ਗਿਆ ਤੇ ਹੁਣ ਆਪਾਂ ਜੀ ਥੋੜਾ ਜਿਹਾ ਦੁੱਧ ਪਾਵਾਂਗੇ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਲਾ ਲਾਂਗੇ। ਹੁਣ ਆਪਾਂ ਹੋਰ ਦੁੱਧ ਪਾਵਾਂਗੇ। ਇਹਨੂੰ ਆਪਾਂ ਆਟੇ ਵਾਂਗੂ ਗੁੰਨ ਲਾਂਗੇ ਮੈਦੇ ਨੂੰ। ਜੇ ਲੋੜ ਪਈ ਤਾਂ ਦੁੱਧ ਹੋਰ ਪਾਵਾਂਗੇ, ਨਹੀਂ ਪਾਉਂਦੇ ਨਹੀਂ। ਥੋੜਾ ਜਿਹਾ ਜਿਹੜਾ ਰਹਿੰਦਾ ਇਹ ਵੀ ਪਾ ਦਿਆਂਗੇ।
ਆਪਾਂ ਹੁਣ ਇਹਨੂੰ 2-4 ਮਿੰਟ ਰੱਖਾਂਗੇ ਢੱਕ ਕੇ, ਦੁਬਾਰਾ ਫੇਰ ਗੁੰਨਾਂਗੇ ਇਹਨੂੰ। ਲਓ, 10 ਮਿੰਟ ਹੋ ਗਏ ਇਹਨੂੰ ਪਏ ਨੂੰ। ਹੁਣ ਆਪਾਂ ਇੱਕ ਵਾਰ ਇਹਨੂੰ ਹੋਰ ਗੁੰਨਾਂਗੇ ਇਸ ਤਰ੍ਹਾਂ। ਇਹ ਚੰਗੀ ਤਰ੍ਹਾਂ ਆਪਾਂ ਗੁੰਨ ਲਿਆ। ਹੁਣ ਆਪਾਂ ਇਹਦਾ ਪੇੜਾ ਬਣਾਵਾਂਗੇ। ਥੋੜਾ ਜਿਹਾ ਆਪਾਂ ਇਹਦੇ ਤੇ ਘਿਓ ਲਾਵਾਂਗੇ ਚਕਲੇ ਤੇ। ਹੁਣ ਆਪਾਂ ਵੇਲ ਦਿਆਂਗੇ। ਆਪਾਂ ਨਾ ਬਾਹਲੇ ਪਤਲੇ ਕਰਗੇ ਤੇ ਨਾ ਬਾਹਲੇ ਮੋਟੇ ਕਰਗੇ, ਠੀਕ ਜਿਹੇ ਰੱਖਾਂਗੇ। ਇਸ ਤਰ੍ਹਾਂ ਹੋ ਗਈ ਰੋਟੀ ਵੀ, ਇੰਨੀ ਕੁ ਮੋਟੀ ਰੱਖਾਂਗੇ ਆਪਾਂ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਆਪਾਂ ਕਟਿੰਗ ਕਰ ਲਈ ਹੁਣ ਤੇ ਆਪਾਂ ਡੋਂਗੇ 'ਚ ਪਾ ਲਾਂਗੇ। ਹੁਣ ਆਪਣੇ ਅੱਗ ਮੱਚ ਪਈ ਤੇ ਕੜਾਹੀ ਧਰਾਂਗੇ। ਹੁਣ ਰਿਫਾਇੰਡ ਪਾਵਾਂਗੇ। ਰਿਫਾਇੰਡ ਗਰਮ ਹੋ ਗਿਆ, ਆਪਾਂ ਸ਼ੱਕਰਪਾਰੇ ਪਾਵਾਂਗੇ। ਆਪਣਾ ਰਿਫਾਇੰਡ ਗਰਮ ਹੋ ਗਿਆ ਤੇ ਅੱਗ ਪਹਿਲਾਂ ਥੋੜੀ ਤੇਜ਼ ਸੀ ਤੇ ਹੁਣ ਆਪਾਂ ਘੱਟ ਕਰੀ ਹੈ ਤੇ ਹੁਣ ਆਪਾਂ ਪਾ ਦਿਆਂਗੇ ਸ਼ੱਕਰਪਾਰੇ।
ਲਓ, ਆਪਾਂ ਥੋੜ੍ਹੇ ਥੋੜ੍ਹੇ ਹੁਣ ਹਿਲਾ ਦਿਆਂਗੇ ਇਹਨਾਂ ਨੂੰ। ਆ ਜਿਹੜੇ ਬਰਾਊਨ ਹੋ ਗਏ ਆ, ਪਹਿਲਾਂ ਪਾਏ ਸੀ ਆਪਾਂ, ਇਹ ਕੱਢ ਲੈਂਦੇ ਆਪਾਂ। ਲਓ, ਆਪਣੇ ਸ਼ੱਕਰਪਾਰੇ ਹੁਣ ਥੋੜ੍ਹੇ ਥੋੜ੍ਹੇ ਬਰਾਊਨ ਹੋ ਗਏ, ਹੁਣ ਆਪਾਂ ਕੱਢ ਲਾਂਗੇ। ਹੁਣ ਆਪਾਂ ਇਹ ਕੜਾਹੀ ਲਾਹ ਦਿਆਂਗੇ ਤੇ ਦੂਜੀ ਕੜਾਹੀ ਧਰਾਂਗੇ, ਚਾਸ਼ਨੀ ਬਣਾਵਾਂਗੇ। ਖੰਡ ਪਾਵਾਂਗੇ, ਕੌਲੀ ਖੰਡ ਦੀ ਹੈ। ਹੁਣ ਆਪਾਂ ਅੱਧੀ ਕੌਲੀ ਪਾਣੀ ਦੀ ਪਾਵਾਂਗੇ। ਜਦੋਂ ਖੰਡ ਖੁਰ ਗਈ, ਫਿਰ ਚਾਸ਼ਨੀ ਬਣਨੀ ਸ਼ੁਰੂ ਹੋ ਜਾਊਗੀ। ਫਿਰ ਆਪਾਂ ਚੰਗੀ ਤਰ੍ਹਾਂ ਪਕਾ ਕੇ ਚਾਸ਼ਨੀ ਲਾਵਾਂਗੇ, ਇੱਕ ਤਾਰ ਬਣਾ ਕੇ। ਇੱਕ ਤਾਰ ਬਣ ਗਈ ਹੈ ਤੇ ਹੁਣ ਆਪਾਂ ਲਾਵਾਂਗੇ। ਦੇਖੋ ਕਿੱਡੀ ਵਧੀਆ ਬਣੀ ਚਾਸ਼ਨੀ। ਹੁਣ ਆਪਾਂ ਵਿੱਚ ਸ਼ੱਕਰਪਾਰੇ ਪਾ ਦਿਆਂਗੇ। ਆਪਾਂ ਇਸ ਤਰ੍ਹਾਂ ਹਿਲਾਈ ਜਾਵਾਂਗੇ।
ਜਿਵੇਂ ਜਿਵੇਂ ਠੰਡੀ ਹੋਈ ਜਾਊ, ਉਵੇਂ ਜੇਕਰ ਵੇਖੀ ਨਾ ਵੀ ਲੱਗੀ ਜਾਊਗੀ ਸ਼ੱਕਰਪਾਰਿਆਂ ਨੂੰ ਤੇ ਜੰਮੀ ਜਾਊਗੀ। ਆਪਾਂ ਪਾਣੀ 'ਚ ਰੱਖ ਕੇ ਵੀ ਠਾਰ ਸਕਦੇ ਆਂ, ਪਾਣੀ 'ਚ ਰੱਖ ਕੇ ਠਾਰਾਂਗੇ। ਲਓ, ਆਪਣੀ ਚਾਸਨੀ ਹੁਣ ਨਾਲ ਲੱਗਣ ਲੱਗ ਗਈ ਇਹਨਾਂ ਦੇ, ਜੰਮਣ ਲੱਗ ਗਈ, ਠੰਡੇ ਹੋ ਚੱਲੇ ਇਹ ਤੇ ਚਾਸਨੀ ਵੀ ਠੰਡੀ ਹੋ ਗਈ ਹੈ। ਤੇ ਆਪਾਂ ਇਸੇ ਤਰ੍ਹਾਂ ਓਨਾ ਚਿਰ ਹਿਲਾਈ ਜਾਵਾਂਗੇ। ਆਪਣੇ ਸ਼ੱਕਰਪਾਰੇ ਬਣ ਗਏ। ਚਾਸਨੀ ਕੁਛ ਜ਼ਿਆਦਾ ਠਰ ਗਈ ਹੈ ਪਹਿਲਾਂ ਥੋੜ੍ਹੀ ਜਿਹੀ, ਤੇ ਆਪਣੇ ਬਹੁਤ ਵਧੀਆ ਬਣ ਗਏ ਸ਼ੱਕਰਪਾਰੇ। ਆਪਾਂ ਟੋਂਗੇ 'ਚ ਪਾ ਲਾਂਗੇ। ਦੇਖੋ ਕਿੱਡੇ ਵਧੀਆ ਬਣੇ ਸ਼ੱਕਰਪਾਰੇ, ਤੋੜ ਕੇ ਦਿਖਾਵਾਂਗੇ ਤੁਹਾਨੂੰ। ਬਹੁਤ ਵਧੀਆ ਬਣੇ ਆ, ਪੋਲੇ ਬਣੇ ਆ, ਨਾਲੇ ਦੇਸੀ ਘਿਓ ਵਾਲੇ ਖੰਡ ਦੇ ਸ਼ੱਕਰਪਾਰੇ ਬਹੁਤ ਵਧੀਆ ਬਣੇ ਆ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।